ਜ਼ਿੰਦਗੀ ਦੇ ਵਿੱਚ ਅਸੀਂ ਇਹ ਚੀਜ਼ਾਂ ਬਹੁਤ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੀ ਦੌਲਤ, ਦੂਸਰੀ ਸ਼ੋਹਰਤ, ਜਿਸ ਨਾਲ ਸਾਡੀ ਸਮਾਜ 'ਚ ਵਾਹ ਵਾਹ ਹੁੰਦੀ ਹੈ। ਦੌਲਤ, ਸ਼ੋਹਰਤ, ਰੁਤਬੇ, ਇਹਨਾਂ ਚੀਜ਼ਾਂ ਦੇ ਉੱਤੇ ਸਾਰੀ ਜ਼ਿੰਦਗੀ ਫੋਕਸ ਕਰਦੇ ਹਾਂ। ਇੱਕ ਚੀਜ਼ ਤੇ ਅਸੀਂ ਕਦੀ ਫੋਕਸ ਨਹੀਂ ਕਰਦੇ, ਉਹ ਸਭ ਤੋਂ ਬਹੁਤ ਜ਼ਰੂਰੀ ਚੀਜ਼ ਹੈ, ਉਹ ਹੈ ਔਲਾਦ। ਦੌਲਤ ਵੀ ਬਚਾ ਲਈ, ਸ਼ੋਹਰਤ ਵੀ ਬਚਾ ਲਈ, ਰੁਤਬੇ ਵੀ ਬਚਾ ਲਏ, ਇੱਜ਼ਤ ਵੀ ਬਚਾ ਲਈ, ਔਲਾਦ ਨਹੀਂ ਬਚਾਈ। ਜੇ ਔਲਾਦ ਨਹੀਂ ਬਚਾਈ, ਇਹਨਾਂ ਨੂੰ ਬਚਾਉਣ ਦਾ ਕੀ ਲਾਭ ਹੈ? ਇਹ ਸਾਰੀਆਂ ਚੀਜ਼ਾਂ ਤਾਂ ਹੀ ਬਰਕਰਾਰ ਰਹਿਣਗੀਆਂ ਜੇ ਔਲਾਦ ਚੰਗੀ ਨਿਕਲੀ। ਔਲਾਦ ਚੰਗੀ ਕੀ ਹੈ? ਕਿ ਇਹਨਾਂ ਚੀਜ਼ਾਂ ਨੂੰ ਕਮਾਉਣ ਦੇ ਨਾਲ ਨਾਲ ਔਲਾਦ ਨੂੰ ਸਹੀ ਦਿਸ਼ਾ ਔਰ ਦਸ਼ਾ ਦਿਓ। ਇਸ ਲਈ ਜੇ ਸਾਡੇ ਕੋਲ ਸਭ ਕੁਝ ਆ, ਔਲਾਦ ਨਹੀਂ, ਔਲਾਦ ਹੈ, ਔਲਾਦ ਚੰਗੀ ਨਹੀਂ, ਫਿਰ ਕੁਛ ਵੀ ਨਹੀਂ, ਕੁਝ ਵੀ ਨਹੀਂ।